ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ, ਚੈਨਲ ਦਾ ਨਾਮ ਇਸੀ ਗੱਲ ਤੋਂ ਰੱਖਿਆ ਗਿਆ ਸੀ, ਸ਼ਿਕਾਇਤਾਂ ਭਰੀਆਂ ਕਹਾਣੀਆਂ। ਆਮ ਜਨਤਾ ਦੀ ਸ਼ਿਕਾਇਤਾਂ ਭਰੀਆਂ ਕਹਾਣੀਆਂ ਅਸੀਂ ਹੱਕ ਦੇ ਵਿੱਚ ਦਿਖਾਉਂਦੇ ਹਾਂ। ਉੱਥੇ ਹੀ ਗੱਲ ਕਰੀਏ ਤਾਂ ਡੀਸੀ ਦਫ਼ਤਰ ਦੇ ਬਾਹਰ, ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਵੀ ਅੱਜ ਇੱਕ ਖਬਰ ਦਿਖਾ ਚੁੱਕੇ ਹਾਂ ਕਿ ਕਾਫੀ ਵੱਡੇ ਤੌਰ ਤੇ ਧਰਨਾ ਲੱਗਿਆ ਹੋਇਆ ਹੈ ਕਿਸਾਨਾਂ ਵੱਲੋਂ ਤੇ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਦੋਵੇਂ ਪਾਸੇ ਦੇ ਧਰਨੇ ਜਿਹੜੇ ਇਕੱਠੇ ਹੋਏ ਪਏ ਨੇ। ਉੱਥੇ ਹੀ ਇੱਕ ਜਿਹੜਾ ਕਹਿ ਲਈਏ ਕਿ ਸਪੋਰਟ ਕਰਨ ਵਾਸਤੇ ਇੱਕ ਮੈਡਮ ਜੁੜੇ ਨੇ, ਜਿਨ੍ਹਾਂ ਦੇ ਨਾਲ ਖੁਦ ਪਹਿਲਾਂ ਧੱਕਾਸ਼ਾਹੀ ਹੋਈ ਸੀਗੀ। ਉਸ ਦੇ ਬਾਰੇ ਗੱਲਬਾਤ ਕਰਦੇ ਹਾਂ ਕਿ ਕੀ ਪੂਰਾ ਮਾਮਲਾ ਹੈ। ਮੈਮ, ਇੱਕ ਵਾਰ ਪੂਰਾ ਮਾਮਲਾ ਦੱਸੋਗੇ?
ਸਰ, ਜੇ ਮੈਂ ਗੱਲ ਕਰਾਂ ਤਾਂ ਦੋ ਹਜ਼ਾਰ ਪੰਦਰਾਂ ਤੋਂ ਇਹ ਮਾਮਲਾ ਸਟਾਰਟ ਹੁੰਦਾ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਮੇਰੇ ਦਾਦਾ ਜੀ ਜਿਹੜੇ ਹੈਗੇ ਨੇ ਸੀਗੇ, ਉਹ ਮਹੰਤ ਸੀਗੇ ਡੇਰੇ ਦੇ। ਮੇਰੇ ਫਾਦਰ ਜਿਹੜੇ ਸੀਗੇ, ਅ, ਉਹ ਉਹਨਾਂ ਦੇ ਨਾਲ ਮੈਂ ਤੇ ਮੇਰੇ ਮਦਰ, ਅਸੀਂ ਚਾਰੋਂ ਬਾਈ ਕਿੱਲੇ ਜ਼ਮੀਨ ਦਾ ਕਬਜ਼ਾ ਲੈਣ ਗਏ ਸੀਗੇ। ਬਟ ਜਿਹੜਾ bhana sidhu ਸੀਗਾ, ਉਹਦੀ ਭੈਣ, ਉਹਦਾ ਜੀਜਾ।
ਇੱਕ ਮਿੰਟ, ਮਾਫ ਕਰਨਾ, bhana sidhu ਉਹੀ ਜਿਹੜੇ ਅਹ, ਕਹਿ ਲਈਏ ਕਿ ਟਰੈਵਲ ਏਜੰਟਾਂ ਦੇ ਵਾਸਤੇ ਕਹਿ ਲਈਏ ਯਮਰਾਜ ਬਣੇ ਹੋਏ ਨੇ, ਉਹੀ?
ਹਾਂਜੀ ਹਾਂ, ਉਹ ਸਿਰਫ ਇੱਕ ਕਹਿਣ ਨੂੰ ਹੁੰਦਾ ਹੈ, ਉਹ ਅੰਦਰੋਂ ਗਤੀ ਕਿੰਨੇ ਕੁ ਪੈਸੇ ਲੈ ਕੇ ਚੁੱਪ ਕਰ ਜਾਂਦਾ ਹੈ, ਕੀ ਹੁੰਦਾ ਹੈ, ਉਹ ਪਿਛਲੀਆਂ ਸਟੋਰੀਜ਼ ਨੇ ਜਿਹੜੀਆਂ ਕਿਸੇ ਨੂੰ ਪਤਾ ਨਹੀਂ। ਕਿਸੇ ਦਿਨ ਤੁਹਾਨੂੰ ਵੀਡੀਓਜ਼ ਦੇ ਸਮੇਤ ਸਟੋਰੀਜ਼ ਦੱਸੂੰਗੀ। ਸਮਡੇ will sit.
ਤੇ ਅੱਜ ਤੁਸੀਂ ਉਰੇ ਜੁੜੇ ਹੋ ਇਹਨਾਂ ਦੇ ਨਾਲ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ, ਅਹ, ਤੁਸੀਂ ਕਾਹਦੇ ਵਾਸਤੇ? ਵੀ ਤੁਹਾਨੂੰ ਵੀ ਇੱਕ ਉਮੀਦ ਜਾਗੀ ਹੈ ਵੀ ਸ਼ਾਇਦ ਵੀ ਤੁਹਾਡਾ ਵੀ ਜਿਹੜਾ ਮਸਲਾ ਹੈਗਾ ਉਹ ਵੀ ਹੱਲ ਹੋ ਜੇ, ਜਾਂ ਤੁਸੀਂ ਇਹਨਾਂ ਨਾਲ ਵੈਸੇ ਸਪੋਰਟ ਕਰਨ ਆਏ ਹੋ?
ਨਹੀਂ, ਮੈਂ ਦਸ ਸਾਲ ਤੋਂ ਆਪਣੀ ਲੜਾਈ ਇੰਡੀਪੈਂਡੈਂਟਲੀ ਲੜ ਰਹੀ ਹਾਂ ਬਿਨਾਂ ਕਿਸੇ ਸਪੋਰਟ ਤੋਂ। ਸਿਰਫ ਮੇਰੇ ਘਰ ਦੇ ਨੇ ਜਿਹੜੇ ਮੈਨੂੰ ਸਪੋਰਟ ਕਰਦੇ ਨੇ ਤੇ ਮੇਰੇ ਲਾਇਰਸ ਮੈਨੂੰ ਸਪੋਰਟ ਕਰਦੇ ਨੇ। ਤੇ ਮੈਂ ਇਹਨਾਂ ਦੇ ਨਾਲ ਆਉਣ ਦਾ ਸਿਰਫ ਇੱਕ ਹੀ ਉਹ ਹੈ ਕਿ ਚਲੋ ਜੇ ਮੈਂ ਆਪਣੇ ਆਪ ਲਈ ਲੜ ਸਕਦੀ ਹਾਂ ਤਾਂ ਮੈਂ ਲੋਕਾਂ ਲਈ ਵੀ ਲੜਾਂ।
ਸੋ ਇੱਕ ਵਾਰ ਇਸ ਚੀਜ਼ ਬਾਰੇ ਦੱਸੋ ਵੀ ਜਿਹੜਾ ਅ, bhanna sidhu ਦੇ ਉੱਤੇ ਪਰਚਾ ਹੋਇਆ ਸੀਗਾ, ਕਿ ਉਹ ਤੁਹਾਡੇ ਅ, ਅ, ਤੁਹਾਡੇ ਥਰੂ ਹੋਇਆ ਸੀਗਾ ਜਾਂ ਕਿਵੇਂ, ਕੀ ਸੀਗਾ ਉਹ ਮਾਮਲਾ?
ਹਾਂਜੀ ਹਾਂ, ਐਕਚੁਅਲੀ ਅਸੀਂ ਚੌਂਤੀ ਕਿੱਲਿਆਂ ਤੇ ਆਪਣੀ ਜੀਰੀ ਬੀਜੀ ਹੋਈ ਸੀਗੀ ਤੇ bhanna sidhu ਉਦੋਂ ਲੇਹ ਲਦਾਖ ਘੁੰਮਣ ਗਿਆ ਹੋਇਆ ਸੀਗਾ ਤੇ ਉਹਦੀ ਜਿਹੜੀ ਸਿਸਟਰ ਸੀਗੀ ਪਾਲ ਕੌਰ ਤੇ ਉਹਦਾ ਬ੍ਰਦਰ ਅਮਨ ਸਿੱਧੂ ਤੇ ਇੱਕ ਹੈਗਾ ਭਾਨਾ ਮੋੜ, ਮੋੜ ਪਿੰਡ ਤੋਂ ਆਉਂਦਾ ਉਹ, ਤੇ ਬਾਕੀ ਹੋਰ ਇਹਦੇ ਨਾਲ ਦੇ ਮੁੰਡੇ ਜਿਹੜੇ ਦਵਿੰਦਰ ਕੰਬੋਜ ਐਂਡ ਆਲ। ਤੇ ਇਹਨਾਂ ਨੇ ਕੀ ਕਰਿਆ ਸੀਗਾ ਵੀ ਇਹਨਾਂ ਨੇ ਸਾਡੇ ਚੌਂਤੀ ਕਿੱਲਿਆਂ ਦੇ ਵਿੱਚੋਂ ਜੀਰੀ ਚੋਰੀ ਕਰ ਲਈ ਸੀ, ਵੱਢ ਲਈ ਸੀ। ਤਾਂ ਅਸੀਂ ਪੁਲਿਸ ਨੂੰ ਦੱਸਿਆ, ਬਟ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿੱਤਾ। ਫਿਰ ਅਸੀਂ ਹਾਈ ਕੋਰਟ ਗਏ, ਹਾਈ ਕੋਰਟ ਜਾ ਕੇ ਤਾਂ ਜਾ ਕੇ ਸਾਡੀ ਐਫ ਆਈ ਆਰ ਹੋਈ ਸੀਗੀ।
ਮਤਲਬ ਕਿ ਪੁਲਿਸ ਨੇ ਆਪ ਮਾਮਲਾ ਦਰਜ ਨਹੀਂ ਕੀਤਾ ਸੀਗਾ, ਹਾਈ ਕੋਰਟ ਜਾਣ ਤੋਂ ਬਾਅਦ ਮਾਮਲਾ ਦਰਜ ਹੋਇਆ।
ਐਗਜ਼ੈਕਟਲੀ, ਹਾਈ ਕੋਰਟ ਜਾਣ ਤੋਂ ਬਾਅਦ ਮਾਮਲਾ ਦਰਜ ਹੋਇਆ ਸੀਗਾ ਉਹ ਬੰਦਿਆਂ ਤੇ ਜਿਨ੍ਹਾਂ ਜਿਹੜੇ ਕਲਪਰੇਟ ਸੀਗੇ। ਸੋ ਹਾਈ ਕੋਰਟ ਦੀ ਸਪੋਰਟ ਲੈਣਾ ਬਹੁਤ ਜ਼ਰੂਰੀ ਹੈ ਤੇ ਮੈਂ ਵੀ if I get a chance to meet ma'am, ਮੈਂ ਉਹਨਾਂ ਨੂੰ ਵੀ ਇਹੀ ਕਹੂੰਗੀ ਵੀ best is either you go for C B I ਜਾਂਚ ਜਾਂ ਤੁਸੀਂ ਆਪਣਾ ਹਾਈ ਕੋਰਟ ਨੂੰ ਹੀ ਰੱਖੋ ਆਪਣੇ ਧਿਆਨ ਦੇ ਵਿੱਚ, ਅਦਰਵਾਈਜ਼ ਇਨਸਾਫ ਦੀ ਉਮੀਦ ਨਾ ਕਰੋ, ਐਟਲੀਸਟ ਇਹ ਡਿਪਾਰਟਮੈਂਟ ਤੋਂ ਤਾਂ ਨਹੀਂ।
ਕਿਹੜਾ, ਪਟਿਆਲਾ ਪੁਲਿਸ?
ਪਟਿਆਲਾ ਪੁਲਿਸ ਜਾਂ ਪੰਜਾਬ ਪੁਲਿਸ, ਮੈਂ ਤਾਂ ਇਹੀ ਕਹੂੰਗੀ, ਕਿਉਂਕਿ ਦਸ ਸਾਲ ਤੋਂ ਮੇਰੇ ਲਈ ਤਾਂ ਬਹੁਤ ਸਾਰੇ ਅਫਸਰ ਆਏ, ਬਹੁਤ ਸਾਰੇ ਅਫਸਰ ਗਏ, ਕਿਉਂਕਿ ਮੈਨੂੰ ਦਸ ਸਾਲ ਹੋ ਗਏ ਧੱਕੇ ਖਾਂਦੇ ਹੋਏ।
ਤਾਂ ਮੈਨੂੰ ਤਾਂ ਪੰਜਾਬ ਪੁਲਿਸ ਤੋਂ ਕੋਈ ਉਮੀਦ ਨਹੀਂ ਹੈਗੀ।
ਇੱਕ ਮੈਮ ਹੋਰ ਵੀ ਮਾਮਲਾ ਸੀ ਵੀ bhana sidhu ਨੂੰ ਅਹ, ਕਹਿ ਲਈਏ ਜੇਲ੍ਹ ਹੋਣ ਵਾਲੀ ਸੀਗੀ ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਸ ਤੋਂ ਬਾਅਦ ਇਹ ਮਾਮਲਾ ਠੰਡਾ ਜਾਊਗਾ, ਕੀ ਮੈਟਰ ਕੀ ਸੀ?
ਮੈਟਰ ਇਹ ਹੈ ਕਿ ਆਮ ਆਦਮੀ ਪਾਰਟੀ ਸਪੋਰਟ ਕਰ ਰਹੀ ਹੈ bhana sidhu ਨੂੰ।
ਪਰ ਇੱਕ ਪਾਸੇ ਤਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਰਹੇ ਨੇ, ਉਹਨਾਂ ਨਾਲ ਤਸ਼ੱਦਦ ਕਰਨ ਦੇ ਮਾਮਲੇ ਸਾਹਮਣੇ ਆਏ ਸੀ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਇਸ ਤਰ੍ਹਾਂ।
ਨਹੀਂ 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 ਜਿਹੜਾ ਸਾਡਾ ਅ, ਹਲਕੇ ਦਾ ਐਮਐਲਏ ਹੈ ਉਹ ਪਠਾਨ ਮਾਜਰਾ, ਹਰਮੀਤ ਸਿੰਘ ਪਠਾਨ ਮਾਜਰਾ, he is supporting Bhana Sidhu, right? Police ਨਾਲ ਮਿਲ ਕੇ ਸਾਨੂੰ ਤੰਗ ਕਰਦੇ ਨੇ, ਸਾਡੀਆਂ ਜੀਰੀਆਂ ਚੋਰੀ ਕਰ ਲੈਂਦੇ ਨੇ। ਤੇ ਮੇਰੇ ਕੋਲੇ ਬਹੁਤ ਸਾਰੀ ਐਸੀ ਇਨਫੋਰਮੇਸ਼ਨਸ ਹੈਗੀਆਂ ਨੇ, ਜਿਵੇਂ ਇਹ ਅ, ਕਿ ਜਿੱਥੇ ਜਿੱਥੇ bhana sidhu, ਹੁਣ ਆਮ ਆਦਮੀ ਪਾਰਟੀ ਦੇ ਸਰਪੰਚਾਂ ਨੂੰ ਪ੍ਰਮੋਟ ਕਰਨ ਲਈ bhana sidhu ਕਿਉਂ ਗਿਆ? ਉਹ ਜਿੰਨੇ ਮਰਜ਼ੀ ਸਰਪੰਚ ਦੇਖ ਲਿਓ, ਸਾਰੇ ਆਮ ਆਦਮੀ ਪਾਰਟੀ ਨਾਲ ਐਸੋਸੀਏਟਿਡ ਨੇ। ਜੇ bhana sidhu ਉਹਦੇ ਐਂਟੀ ਹੈ ਜਾਂ ਆਮ ਆਦਮੀ ਪਾਰਟੀ ਉਹਦੇ ਐਂਟੀ ਹੈ, ਤਾਂ why Bhana Sidhu is promoting sarpanch who are from this Aam Aadmi Party? ਉਹਨੂੰ ਨਹੀਂ ਕਰਨਾ ਚਾਹੀਦਾ ਫਿਰ।
ਸੋ ਬਿਲਕੁਲ ਇਹ ਕਾਫੀ ਵੱਡੇ ਖੁਲਾਸੇ ਨੇ। ਉੱਥੇ ਹੀ ਗੱਲ ਕਰਾਂਗੇ, ਇੱਕ ਵਾਰ bhanna sidhu ਨੂੰ ਮੋਬਾਈਲ ਤੇ ਕਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਆਡੀਓ ਵੀ ਜੋੜ ਦਾਂਗੇ ਜੇ ਉਹਨਾਂ ਵੱਲੋਂ ਫੋਨ ਚੱਕਿਆ ਗਿਆ। ਜੇ ਫੋਨ ਉਹ ਨਹੀਂ ਚੱਕਦੇ ਤਾਂ ਜਿਹੜਾ ਉਹਨਾਂ ਦਾ ਕਹਿ ਲਈਏ ਕਿ ਸਕਰੀਨਸ਼ਾਟ ਹੈਗੇ ਉਹ ਅਸੀਂ ਤੁਹਾਨੂੰ ਪੇਸ਼ ਕਰ ਦਾਂਗੇ। ਸੋ ਜਲਦ ਮਿਲਾਂਗੇ ਹੋਰ ਨਵਾਂ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।